ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਵੰਜਾਵੇਂ ਅੰਗ ਤੇ ਵਿਰਾਜਮਾਨ ਭਗਤ ਨਾਮਦੇਵ ਜੀ ਦੀ ਬਾਣੀ ਦੇ ਵਿੱਚੋਂ ਅਸੀਂ ਇੱਕ ਬੜੀ ਹੀ ਮਹੱਤਵਪੂਰਨ ਸਿੱਖਿਆ ਸਿੱਖਣੀ ਹੈ। ਕਿਸ ਬਾਰੇ? ਕਿਸੇ ਕੰਮ ਨੂੰ ਦਿਲੀ ਇੱਛਾ ਦੇ ਨਾਲ ਕਰਨ ਤੇ ਪੈਸੇ ਦੀ ਖਾਤਰ ਕਰਨ, ਇਹਨਾਂ ਦੋਹਾਂ ਗੱਲਾਂ ਦੇ ਵਿਚਲੇ ਫਰਕ ਬਾਰੇ। ਵਿਗਿਆਨਕ ਖੇਤਰ ਦੇ ਵਿੱਚ ਇਸ ਵਿਸ਼ੇ ਤੇ ਕਈ ਸਾਰੀਆਂ ਰਿਸਰਚਾਂ ਹੋਈਆਂ ਨੇ। ਸੰਖੇਪ ਦੇ ਵਿੱਚ ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਜਿਹੜਾ ਮੈਸੇਜ ਭਗਤ ਨਾਮਦੇਵ ਜੀ ਇਸ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਦੇ ਰਹੇ ਨੇ, ਉਹੀ ਨਿਚੋੜ ਉਹਨਾਂ ਰਿਸਰਚਰਾਂ, ਉਹਨਾਂ ਵਿਗਿਆਨੀਆਂ ਨੇ ਵੀ ਕੱਢਿਆ ਹੈ। ਆਓ ਸ਼ੁਰੂ ਕਰੀਏ।
Religion Outlook.
Raag Sorath ਬਾਣੀ ਭਗਤ ਨਾਮਦੇਵ ਜੀ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਦੇਖਾਂ ਤਬ ਗਾਵਾਂ, ਤਉ ਜਨ ਧੀਰਜ ਪਾਵਾਂ। ਭਗਤ ਨਾਮਦੇਵ ਜੀ ਕਹਿੰਦੇ ਕਿ ਸ਼ਬਦ ਦੀ ਬਰਕਤ ਦੇ ਸਦਕਾ ਜਿਵੇਂ ਜਿਵੇਂ ਮੈਂ ਹਰ ਥਾਂ ਹੀ ਪਰਮਾਤਮਾ ਦਾ ਦੀਦਾਰ ਕਰਦਾ, ਆਪ ਮੁਹਾਰੇ ਹੀ ਉਹਦੀ ਸਿਫਤ ਸਲਾਹ ਕਰਦਾ ਹਾਂ ਤੇ ਅਜਿਹਾ ਕਰਕੇ ਮੇਰੇ ਅੰਦਰ ਠੰਡ ਪੈ ਜਾਂਦੀ ਹੈ। ਨਾਦ ਸਮਾਇਲੋ ਰੇ ਸਤਿਗੁਰ ਭੇਟ ਲੈ ਦੇਵਾ ਰਹਾਉ। ਨਾਦ ਸਮਾਇਲੋ ਰੇ, ਨਾਦ ਤੋਂ ਭਾਵ ਹੈ ਗੁਰੂ ਦਾ ਸ਼ਬਦ, ਸਮਾਇਲੋ ਤੋਂ ਭਾਵ ਕਿ ਸਮਾ ਗਿਆ, ਕਿ ਗੁਰੂ ਦੇ ਸ਼ਬਦ ਵਿੱਚ ਮੇਰਾ ਮਨ ਲੀਨ ਹੋ ਗਿਆ ਹੈ। ਸਤਿਗੁਰ ਭੇਟ ਲੈ ਦੇਵਾ ਭਾਵ ਕਿ ਸਤਿਗੁਰੂ ਨੇ ਮੈਨੂੰ ਹਰੀ ਮਿਲਾ ਦਿੱਤਾ ਹੈ। ਹੁਣ ਇਕੱਠਾ ਇਹਨਾਂ ਦਾ ਅਸੀਂ ਭਾਵ ਜਾਣੀਏ। ਭਗਤ ਜੀ ਕਹਿੰਦੇ ਕਿ ਸਤਿਗੁਰੂ ਨੇ ਮੇਰਾ ਪ੍ਰਭੂ ਦੇ ਨਾਲ ਮਿਲਾਪ ਕਰਾ ਦਿੱਤਾ, ਹੁਣ ਗੁਰੂ ਦੇ ਸ਼ਬਦ ਵਿੱਚ ਮੈਂ ਲੀਨ ਹੋ ਗਿਆ ਹਾਂ। ਉਹਦੇ ਸਿੱਟੇ ਵਜੋਂ ਹਰ ਥਾਂ ਮੈਨੂੰ ਹੁਣ ਪ੍ਰਭੂ ਦਾ ਦੀਦਾਰ ਹੁੰਦਾ ਹੈ ਤੇ ਜਦੋਂ ਹੀ ਦੀਦਾਰ ਹੁੰਦਾ ਹੈ ਮੇਰੇ ਅੰਦਰੋਂ ਉਸ ਪ੍ਰਭੂ ਦੀ ਸਿਫਤ ਸਲਾਹ ਫੁੱਟ ਪੈਂਦੀ ਹੈ ਤੇ ਜਦੋਂ ਮੈਂ ਉਹਦੀ ਸਿਫਤ ਸਲਾਹ ਕਰਦਾ ਮੇਰੇ ਅੰਦਰ ਧੀਰਜ ਪੈ ਜਾਂਦਾ ਹੈ, ਆਨੰਦ ਆ ਜਾਂਦਾ ਹੈ। ਜਹਾਂ ਝਿਲਮਿਲ ਕਾਰ ਦਿਸੰਤਾ, ਤਹਾਂ ਅਨਹਦ ਸ਼ਬਦ ਬਜੰਤਾ। ਜੋਤੀ ਜੋਤ ਸਮਾਨੀ, ਮੈਂ ਗੁਰ ਪ੍ਰਸਾਦੀ ਜਾਨੀ। ਝਿਲਮਿਲ ਕਾਰ ਤੋਂ ਭਾਵ ਹੈ ਕਿ ਚੰਚਲਤਾ, ਇੱਕ ਰਸ ਚੰਚਲਤਾ। ਜਹਾਂ ਝਿਲਮਿਲ ਕਾਰ ਦਿਸੰਤਾ, ਕਿ ਜਿਸ ਮੇਰੇ ਮਨ ਦੇ ਵਿੱਚ ਚੰਚਲਤਾ ਦਾ ਵਾਸ ਸੀ, ਹਮੇਸ਼ਾ ਹੀ ਚੰਚਲਤਾ ਮੌਜੂਦ ਰਹਿੰਦੀ ਸੀ। ਤਹਾਂ ਅਨਹਦ ਸ਼ਬਦ ਵਜੰਤਾ, ਉੱਥੇ ਹੁਣ ਇੱਕ ਰਸ ਗੁਰ ਸ਼ਬਦ ਦਾ ਪ੍ਰਭਾਵ ਪੈ ਰਿਹਾ ਹੈ। ਜੋਤੀ ਜੋਤ ਸਮਾਨੀ ਮੈਂ ਗੁਰ ਪ੍ਰਸਾਦੀ ਜਾਨੀ। ਹੁਣ ਮੇਰੀ ਆਤਮਾ ਪਰਮਾਤਮਾ ਦੇ ਵਿੱਚ ਮਿਲ ਗਈ ਹੈ ਤੇ ਇਹ ਮੈਂ ਸਤਿਗੁਰੂ ਦੀ ਕਿਰਪਾ ਦੇ ਨਾਲ ਹਾਸਲ ਕੀਤਾ ਹੈ। ਉਸ ਜੋਤ ਦੇ ਨਾਲ, ਸਤਿਗੁਰੂ ਦੀ ਕਿਰਪਾ ਨਾਲ ਮੈਂ ਪਛਾਣ ਬਣਾਈ ਹੈ। ਰਤਨ ਕਮਲ ਕੋਠਰੀ ਚਮਕਾਰ ਬੀਜਲ ਤਹੀਂ, ਨੇਰੈ ਨਾਹੀ ਦੂਰ ਨਿਜ ਆਤਮੈ ਰਹਿਆ ਭਰਪੂਰ। ਮੇਰੇ ਹਿਰਦੇ ਕਮਲ ਦੀ ਨੇਰ ਕੋਠੜੀ ਦੇ ਵਿੱਚ ਰਤਨ ਤਾਂ ਸਨ ਪਰ ਲੁਕੇ ਹੋਏ ਸੀ, ਮੇਰੇ ਅੰਦਰ ਹਨੇਰਾ ਵਸਿਆ ਹੋਇਆ ਸੀ। ਹੁਣ ਕਹਿੰਦੇ ਗੁਰੂ ਦੀ ਮਿਹਰ ਸਦਕਾ ਉੱਥੇ ਬਿਜਲੀ ਦੀ ਲਿਸ਼ਕ ਪਈ, ਚਾਨਣ ਹੋਇਆ ਤੇ ਮੇਰੇ ਅੰਦਰ ਵਸਦੇ ਰਤਨ ਮੈਨੂੰ ਦਿਸ ਪਏ। ਉਹ ਪ੍ਰਮਾਤਮਾ, ਉਸ ਪ੍ਰਮਾਤਮਾ ਦੇ ਗੁਣ ਮੇਰੇ ਖੁਦ ਦੇ ਅੰਦਰ ਵਸੇ ਸਨ, ਪਰ ਮੇਰਾ ਕਦੇ ਧਿਆਨ ਨਹੀਂ ਸੀ ਗਿਆ। ਗੁਰੂ ਦੇ ਲੜ ਲੱਗਿਆਂ ਗੁਰੂ ਦੀ ਕਿਰਪਾ ਹੋਈ ਹੈ, ਗੁਰੂ ਦੇ ਸ਼ਬਦ ਦੇ ਵਿੱਚ ਮਨ ਜੋੜਿਆ ਹੈ ਤਾਂ ਅੰਦਰ ਚਾਨਣ ਹੋ ਗਿਆ ਤੇ ਯਕਦਮ ਹੋਇਆ, ਜਿਵੇਂ ਬਿਜਲੀ ਦੀ ਲਿਸ਼ਕ ਪੈਂਦੀ ਹੈ ਉਸ ਤਰ੍ਹਾਂ ਇੱਕਦਮ ਐਸੀ ਲਿਸ਼ਕ ਪਈ, ਅੰਦਰ ਚਾਨਣ ਹੋਇਆ ਤੇ ਉਹ ਰਤਨ ਮੈਨੂੰ ਦਿਸ ਪਏ। ਵਿਕਾਰਾਂ ਦੇ ਹਨੇਰੇ ਸਦਕਾ ਜਿਹੜਾ ਪ੍ਰਮਾਤਮਾ ਮੈਨੂੰ ਬੜੀ ਦੂਰ ਕਿਤੇ ਜਾਪਦਾ ਸੀ, ਉਹ ਹੁਣ ਦੂਰ ਨਹੀਂ ਜਾਪਦਾ, ਨੇੜੇ ਦਿਸਦਾ ਹੈ, ਮੈਨੂੰ ਆਪਣੇ ਅੰਦਰ ਹੀ ਭਰਪੂਰ ਦਿਸਦਾ ਹੈ। ਨੇਰਾ ਨਾਹੀ ਦੂਰ ਨਿਜ ਆਤਮਾ ਰਹਿਆ ਭਰਪੂਰ। ਜਹਾਂ ਅਨਹਤ ਸੂਰ ਉਜਿਆਰਾ, ਤਹਾਂ ਦੀਪਕ ਜਲੈ ਸੰਸਾਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ। ਮੇਰੇ ਮਨ ਦੇ ਵਿੱਚ ਕਹਿੰਦੇ ਇੱਕ ਮੱਧਮ ਜਿਹਾ ਦੀਵਾ ਬਲ ਰਿਹਾ ਸੀ। ਹੁਣ ਇਹ ਗੱਲ ਵੀ ਬੜੀ ਮਹੱਤਵਪੂਰਨ ਹੈ ਕਿ ਪ੍ਰਮਾਤਮਾ ਦੇ ਨਾਲ ਮਿਲਾਪ ਦਾ, ਪ੍ਰਮਾਤਮਾ ਦੀ ਭਗਤੀ ਦਾ ਦੀਵਾ ਭਗਤ ਜੀ ਦੇ ਅੰਦਰ ਬਲ ਰਿਹਾ ਸੀ। ਇਹ ਨਹੀਂ ਸੀ ਕਿ ਉੱਥੇ ਕੁਝ ਵੀ ਨਹੀਂ ਸੀ।
ਦੀਵਾ ਬਲ ਰਿਹਾ ਸੀ, ਪਰ ਗੁਰੂ ਸਾਹਿਬ ਨਾਲ ਜਦੋਂ ਮਿਲਾਪ ਹੋਇਆ, ਗੁਰੂ ਦੀਆਂ ਸਿੱਖਿਆਵਾਂ ਜਦੋਂ ਉਹਨਾਂ ਨੂੰ ਮਿਲੀਆਂ, ਤਾਂ ਉਸੇ ਮਨ ਦੇ ਵਿੱਚ ਇੱਕ ਰਸ ਸੂਰਜ ਦੇ ਚਾਨਣ ਵਰਗਾ ਚਾਨਣ ਹੋ ਗਿਆ। ਭਗਤ ਨਾਮਦੇਵ ਜੀ ਕਹਿੰਦੇ ਕਿ ਹੁਣ ਗੁਰੂ ਦੀ ਕਿਰਪਾ ਨਾਲ ਮੇਰੀ ਉਸ ਪ੍ਰਭੂ ਦੇ ਨਾਲ ਜਾਣ ਪਛਾਣ ਹੋ ਗਈ ਹੈ ਤੇ ਦਾਸ ਨਾਮਦੇਵ ਅਡੋਲ ਅਵਸਥਾ ਦੇ ਵਿੱਚ ਟਿਕ ਗਿਆ ਹੈ। ਰਾਗ ਸੋਰਠ ਦੀ ਬਾਣੀ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਨੜਿਨਵੇਂਵੇਂ ਅੰਗ ਦੇ ਉੱਪਰ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਜਿਸ ਦਾ ਭਾਵ ਇਸ ਸ਼ਬਦ ਦੇ ਭਾਵ ਦੇ ਨਾਲ ਬਿਲਕੁਲ ਮੇਲ ਖਾਂਦਾ ਹੈ ਤੇ ਇਹ ਅਹਿਸਾਸ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਉਹ ਸ਼ਬਦ ਭਗਤ ਨਾਮਦੇਵ ਜੀ ਦੇ ਸ਼ਬਦ ਦਾ ਇੱਕ ਸਰਲ ਵਿਕਲਪ ਪੇਸ਼ ਕੀਤਾ। ਤੇ ਕਿਉਂਕਿ ਭਗਤ ਨਾਮਦੇਵ ਜੀ ਵਾਰ-ਵਾਰ ਇਸ ਸ਼ਬਦ ਦੇ ਵਿੱਚ ਜੋ ਆਪਾਂ ਹੁਣੇ ਸਮਝਿਆ ਹੈ, ਗੁਰੂ ਦੇ ਨਾਲ ਮਿਲਾਪ ਦੀ ਗੱਲ ਕਰਦੇ ਨੇ, ਪੂਰੀ ਤਰ੍ਹਾਂ ਦੇ ਨਾਲ ਸੰਭਵ ਹੈ ਕਿ ਗੁਰੂ ਨਾਨਕ ਸਾਹਿਬ ਜਦੋਂ ਦੱਖਣ ਦੀ ਯਾਤਰਾ ਤੇ ਗਏ ਸਨ ਤਾਂ ਉਹਨਾਂ ਦਾ ਭਗਤ ਨਾਮਦੇਵ ਜੀ ਦੇ ਨਾਲ ਮਿਲਾਪ ਹੋਇਆ ਹੋਵੇ ਤੇ ਗੁਰੂ ਸਾਹਿਬ ਨੂੰ ਮਿਲਣ ਤੋਂ ਬਾਅਦ ਹੀ ਭਗਤ ਨਾਮਦੇਵ ਜੀ ਨੇ ਇਹ ਸ਼ਬਦ ਲਿਖਿਆ ਹੋਵੇ। ਸੋ ਇਸ ਪੂਰੇ ਸ਼ਬਦ ਦਾ ਜਿਹੜਾ ਭਾਵ ਨਿਕਲਦਾ ਹੈ ਕਿ ਜੇ ਤੁਹਾਡੇ ਅੰਦਰ ਪ੍ਰਮਾਤਮਾ ਨੇ ਥੋੜ੍ਹੀ ਬਹੁਤੀ ਵੀ ਆਪਣੀ ਭਗਤੀ ਦੀ ਚਿੰਗਾਰੀ ਬਣਾਈ ਹੋਈ ਹੈ ਤਾਂ ਇੱਕ ਦਿਨ ਤੁਹਾਡਾ ਗੁਰੂ ਦੇ ਨਾਲ ਮਿਲਾਪ ਹੋਣਾ ਹੈ ਤੇ ਗੁਰੂ ਨੇ ਉਸ ਚਿੰਗਾਰੀ ਤੋਂ ਭਾਂਬੜ ਬਣਾ ਦੇਣਾ। ਫਿਰ ਤੁਸੀਂ ਹਰ ਥਾਂ ਹਰ ਵਕਤ ਪ੍ਰਮਾਤਮਾ ਦਾ ਦੀਦਾਰ ਕਰ ਪਾਓਗੇ, ਉਹਦੀ ਸਿਫਤ ਸਲਾਹ ਕਰ ਪਾਓਗੇ ਤੇ ਆਨੰਦਿਤ ਰਹਿ ਪਾਓਗੇ। ਘਰ ਚੌਥਾ ਸੋਰਠ ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ, ਤੋ ਪਹਿ ਦੁਗਣੀ ਮਜੂਰੀ ਦਹਿ, ਮੋਕੋ ਬੇਡੀ ਦੇਹੋ ਬਤਾਈ ਹੋ। ਗੁਆਂਢਣ ਨੇ ਨਾਮੇ ਨੂੰ ਪੁੱਛਿਆ ਕਿ ਹੇ ਨਾਮੇ, ਤੂੰ ਆਪਣੀ ਛੰਨ ਕਿਸ ਪਾਸੋਂ ਬਣਵਾਈ ਹੈ? ਛੰਨ ਤੋਂ ਭਾਵ ਹੈ ਕੁੱਲੀ। ਭਗਤ ਨਾਮਦੇਵ ਜੀ ਦਾ ਇੱਕ ਵਾਰੀ ਘਰ ਢਹਿ ਗਿਆ ਸੀ ਤੇ ਉਹਨਾਂ ਨੂੰ ਚਾਹੁਣ ਵਾਲੇ ਸੱਜਣਾ ਨੇ ਰੀਝਾਂ ਦੇ ਨਾਲ ਉਹਨਾਂ ਨੂੰ ਇੱਕ ਕੁੱਲੀ ਪਾ ਕੇ ਦਿੱਤੀ। ਉਸੇ ਕੁੱਲੀ ਦਾ ਜ਼ਿਕਰ ਕਰਦਿਆਂ ਉਹਨਾਂ ਦੀ ਗੁਆਂਢਣ ਉਹਨੂੰ ਪੁੱਛ ਰਹੀ ਹੈ ਕਿ ਤੂੰ ਇਹ ਕੁੱਲੀ ਜਿਹੜੀ ਹੈ ਕਿਸ ਪਾਸੋਂ ਬਣਵਾਈ ਹੈ, ਮੈਨੂੰ ਉਸ ਤਰਖਾਣ ਦੀ ਦੱਸ ਪਾ, ਮੈਂ ਤੇਰੇ ਨਾਲੋਂ ਦੂਣੀ ਮਜ਼ਦੂਰੀ ਦੇ ਦਿਆਂਗੀ। ਹੁਣ ਇਹ ਮਹੱਤਵਪੂਰਨ ਗੱਲ ਹੈ ਇੱਥੇ ਕਿ ਤੇਰੇ ਨਾਲੋਂ ਦੂਣੀ ਮਜ਼ਦੂਰੀ ਦੇ ਦਿਆਂਗੀ। ਭਗਤ ਨਾਮਦੇਵ ਜੀ ਦੀ ਕੁੱਲੀ ਜਿਨ੍ਹਾਂ ਸੱਜਣਾ ਨੇ ਬਣਾਈ, ਉਹਨਾਂ ਨੇ ਪ੍ਰੇਮ ਤਹਿਤ ਬਣਾਈ ਤੇ ਉਹਨਾਂ ਦੇ ਉਸ ਪ੍ਰੇਮ ਨੂੰ ਇਹ ਗੁਆਂਢਣ ਜੋ ਹੈ ਪੈਸਿਆਂ ਦੇ ਨਾਲ ਖਰੀਦਣ ਦੀ ਇੱਛਾ ਜਤਾ ਰਹੀ ਹੈ। ਤਾਂ ਭਗਤ ਨਾਮਦੇਵ ਜੀ ਕੀ ਜਵਾਬ ਦਿੰਦੇ ਨੇ? ਰੀ ਬਾਈ ਬੇਡੀ ਦੇਨ ਨਾ ਜਾਈ, ਦੇਖ ਬੇਡੀ ਰਹਿਓ ਸਮਾਈ, ਹਮਾਰਾ ਬੇਡੀ ਪ੍ਰਾਨ ਆਧਾਰਾ। ਰਹਾਉ। ਹੇ ਭੈਣ, ਉਸ ਤਰਖਾਨ ਦੀ ਇਸ ਤਰ੍ਹਾਂ ਦੱਸ ਨਹੀਂ ਪਾਈ ਜਾ ਸਕਦੀ। ਬੇਡੀ ਤੋਂ ਭਾਵ ਹੈ ਤਰਖਾਨ। ਦੇਖ ਬੇਡੀ ਰਹਿਓ ਸਮਾਈ, ਕਿ ਉਸ ਤਰਖਾਨ ਨੂੰ ਵੇਖ, ਉਹ ਤਾਂ ਹਰ ਥਾਂ ਮੌਜੂਦ ਹੈ। ਹਮਾਰਾ ਬੇਡੀ ਪ੍ਰਾਨ ਆਧਾਰਾ, ਮੇਰੀ ਜਿੰਦ ਦਾ ਤਾਂ ਉਹ ਤਰਖਾਨ ਹੀ ਆਸਰਾ ਹੈ। ਸ਼ਾਇਦ ਜੇਕਰ ਭਗਤ ਜੀ ਦੀ ਕੁੱਲੀ ਕਿਸੇ ਤਰਖਾਨ ਨੇ ਪੈਸਿਆਂ ਬਦਲੇ ਪਾਈ ਹੁੰਦੀ ਤਾਂ ਉਹਨਾਂ ਨੇ ਝੱਟ ਦੱਸ ਦੇਣਾ ਸੀ ਕਿ ਫਲਾਣੇ ਤੋਂ ਬਣਵਾਈ ਹੈ, ਕਿਉਂਕਿ ਉਹਨਾਂ ਦੀ ਕੁੱਲੀ ਉਹਨਾਂ ਦੇ ਸੱਜਣਾ ਨੇ ਪ੍ਰੇਮ ਤਹਿਤ ਬਣਾਈ ਸੀ। ਤਾਂ ਉਹ ਡੂੰਘਾਈ 'ਚ ਚਲ ਗਏ ਕਿ ਉਹਨਾਂ ਦੇ ਦਿਲਾਂ ਵਿੱਚ ਪ੍ਰੇਮ ਪੈਦਾ ਕਰਨ ਵਾਲਾ ਉਹ ਪ੍ਰਮਾਤਮਾ ਸੀ। ਉਹਨਾਂ ਨੂੰ ਇੰਨੀ ਖੂਬਸੂਰਤ ਕੁੱਲੀ ਬਣਾਉਣ ਦਾ ਹੁਨਰ ਬਖਸ਼ਣ ਵਾਲਾ ਵੀ ਉਹ ਪ੍ਰਮਾਤਮਾ ਸੀ। ਭਗਤ ਜੀ ਦੇ ਨਾਲ ਉਹਨਾਂ ਸੱਜਣਾ ਦਾ ਮਿਲਾਪ ਕਰਵਾਉਣ ਵਾਲਾ ਵੀ ਉਹ ਪ੍ਰਮਾਤਮਾ ਸੀ। ਸੋ ਜਦੋਂ ਗਵਾਂਢਣ ਨੇ ਪੁੱਛਿਆ ਕਿ ਕੁੱਲੀ ਕਿਸ ਤੋਂ ਬਣਵਾਈ, ਤਾਂ ਭਗਤ ਜੀ ਨੇ ਇਹ ਕਹਿ ਦਿੱਤਾ ਕਿ ਪ੍ਰਮਾਤਮਾ ਨੇ ਬਣਾ ਕੇ ਦਿੱਤੀ ਹੈ, ਤੇ ਉਹ ਪ੍ਰਮਾਤਮਾ ਹਰ ਥਾਂ ਮੌਜੂਦ ਹੈ, ਉਹਦੀ ਕੋਈ ਦੱਸ ਨਹੀਂ ਪਾਈ ਜਾ ਸਕਦੀ ਕਿ ਉਹ ਕਿੱਥੇ ਹੈ। ਤੇ ਦੂਜੀ ਵੱਡੀ ਗੱਲ ਕਿ ਉਹ ਪ੍ਰਮਾਤਮਾ ਪੈਸਿਆਂ ਦੀ ਮਜ਼ਦੂਰੀ ਨਹੀਂ ਲੈਂਦਾ। ਅਗਲੀਆਂ ਪੰਕਤੀਆਂ ਦੇ ਵਿੱਚ ਭਗਤ ਜੀ ਕਲੀਅਰ ਕਰਦੇ ਆ ਗੱਲ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਸ਼ਾਨ ਛਵਾਵੈ ਹੋ, ਲੋਗ ਕੁਟੰਬ ਸਭੋ ਤੇ ਤੋਰੈ, ਤਉ ਆਪਨ ਬੇਡੀ ਆਵੈ ਹੋ। ਕਿ ਹੇ ਭੈਣ, ਜੇ ਕੋਈ ਮਨੁੱਖ ਉਸ ਤਰਖਾਨ ਪਾਸੋਂ ਛੰਨ ਬਣਵਾਏ ਤਾਂ ਉਹ ਤਰਖਾਨ ਪੈਸਿਆਂ ਦੀ ਨਹੀਂ, ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ। ਤੇ ਪ੍ਰੀਤ ਵੀ ਕੋਈ ਐਸੀ ਵੈਸੀ ਨਹੀਂ, ਡੂੰਘੀ ਪ੍ਰੀਤ ਚਾਹੀਦੀ ਹੈ। ਲੋਗ ਕੁਟੰਬ ਸਭੋ ਤੇ ਤੋਰੈ, ਕਿ ਜਿਹੜਾ ਉਸ ਪ੍ਰਮਾਤਮਾ ਨਾਲ ਪ੍ਰੀਤ ਪਾ ਲਵੇ ਉਹ ਪਰਿਵਾਰ ਨਾਲੋਂ ਸਭਨਾਂ ਨਾਲੋਂ ਮੋਹ ਤੋੜ ਲਵੇ। ਤਉ ਆਪਨ ਬੇਡੀ ਆਵੈ ਹੋ, ਤਾਂ ਉਹ ਤਰਖਾਨ ਆਪਣੇ ਆਪ ਹੀ ਆ ਜਾਂਦਾ ਹੈ। ਦਰਅਸਲ ਮੋਹ ਦੀ ਗੱਲ ਹੀ ਐਸੀ ਹੈ ਕਿ ਜਾਂ ਤੇ ਤੁਸੀਂ ਉਸ ਪ੍ਰਮਾਤਮਾ ਨਾਲ ਪਾ ਲਵੋ ਤੇ ਜਾਂ ਫਿਰ ਦੁਨਿਆਵੀ ਚੀਜ਼ਾਂ, ਵਸਤਾਂ ਜਾਂ ਇਨਸਾਨਾਂ ਦੇ ਨਾਲ ਪਾ ਲਵੋ। ਪੂਰੀ ਤਰ੍ਹਾਂ ਦੇ ਨਾਲ ਉਸ ਪ੍ਰਮਾਤਮਾ ਅੱਗੇ ਨਿਸ਼ਾਵਰ ਹੋਣ ਦੇ ਲਈ ਅੰਦਰੋਂ ਮੋਹ ਨੂੰ ਤੋੜਨਾ ਜ਼ਰੂਰੀ ਹੈ। ਮੋਹ ਨੂੰ ਐਵੇਂ ਹੀ ਵਿਕਾਰਾਂ ਦੇ ਵਿੱਚ ਨਹੀਂ ਗਿਣਿਆ ਜਾਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਮੋਹ ਦੇ ਵਸ ਪੈ ਕੇ ਹੀ ਪਰਿਵਾਰ ਦੇ, ਸੱਜਣਾਂ ਦੇ, ਮਿੱਤਰਾਂ ਦੇ, ਪੈਸੇ ਦੇ, ਚੀਜ਼ਾਂ ਵਸਤਾਂ ਦੇ ਮੋਹ ਦੇ ਵਿੱਚ ਪੈ ਕੇ ਹੀ ਮਨੁੱਖ ਵਿਕਾਰੀ ਕੰਮ ਕਰਦਾ ਹੈ। ਪਿਛਲੇ ਅੰਗ ਦੀ ਗੁਰਬਾਣੀ ਦੇ ਵਿੱਚ ਆਪਾਂ ਗੱਲ ਸਿੱਖੀ ਸੀ ਕਿ ਕਦੇ ਵੀ ਧੋਖੇ ਫਰੇਬ ਦੇ ਨਾਲ ਕਮਾਈ ਨਹੀਂ ਕਰਨੀ ਚਾਹੀਦੀ, ਧਨ ਪਦਾਰਥ ਨਹੀਂ ਕਮਾਉਣੇ ਚਾਹੀਦੇ। ਹੁਣ ਕਮਾਉਂਦਾ ਕਿਉਂ ਆ ਬੰਦਾ? ਪਰਿਵਾਰ ਦੇ ਮੋਹ ਵਸ ਪੈ ਕੇ। ਤੇ ਭਗਤ ਨਾਮਦੇਵ ਜੀ ਕਹਿੰਦੇ ਕਿ ਇਹ ਮੋਹ ਤੋੜਨਾ ਪੈਂਦਾ ਹੈ, ਫਿਰ ਉਹ ਪ੍ਰਮਾਤਮਾ ਆਪੇ ਦਿਲ 'ਚ ਵਸ ਜਾਂਦਾ ਆ ਕੇ। ਦੂਸਰੀ ਚੀਜ਼ ਜਿਹੜੀ ਮਹੱਤਵਪੂਰਨ ਹੈ ਇੱਥੇ, ਪ੍ਰੀਤ ਦੀ ਮਜ਼ਦੂਰੀ ਵਾਲੀ। ਇਹ ਇੱਕ ਅਟੱਲ ਵਰਤਾਰਾ ਹੀ ਹੈ ਕਿ ਜਦੋਂ ਕੋਈ ਇਨਸਾਨ ਕਿਸੇ ਕੰਮ ਨੂੰ ਦਿਲੀ ਇੱਛਾ ਦੇ ਨਾਲ ਕਰਦਾ ਹੈ, ਬਿਨਾਂ ਕਿਸੇ ਚਾਹਤ ਦੇ ਵੀ ਬਦਲੇ ਵਿੱਚ ਉਹਨੂੰ ਕੁਝ ਮਿਲੂਗਾ, ਇਸ ਗੱਲ ਦੀ ਚਾਹਤ ਤੋਂ ਬਿਨਾਂ ਦਿਲੀ ਇੱਛਾ ਦੇ ਨਾਲ ਜਦੋਂ ਕੋਈ ਉਹ ਕੰਮ ਕਰਦਾ ਹੈ, ਉਸ ਕੰਮ ਦੀ ਜਿਹੜੀ ਗੁਣਵੱਤਾ ਹੈ, ਕੁਆਲਿਟੀ ਹੈ, ਉਹ ਕਿਸੇ ਚਾਹਤ ਦੇ ਵੱਸ ਕੀਤੇ ਕੰਮ ਦੀ ਕੁਆਲਿਟੀ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਉਸ ਕੰਮ ਦੇ ਵਿੱਚ ਇੱਕ ਅਲੱਗ ਪ੍ਰਕਾਰ ਦੀ ਸ਼ਿੱਦਤ ਹੁੰਦੀ ਹੈ। ਉੱਨੀ ਸੌ ਤਿਹੱਤਰ ਦੇ ਵਿੱਚ ਤਿੰਨ ਮਨੋਵਿਗਿਆਨੀਆਂ ਨੇ ਪ੍ਰੀ ਸਕੂਲ ਦੇ ਬੱਚਿਆਂ ਤੇ, ਕਿ ਜਿਹੜੇ ਸਕੂਲ ਨਹੀਂ ਲੱਗੇ ਇੱਥੇ ਕਿੰਡਰਗਾਰਟਨ ਹੁੰਦੇ ਆ, ਜਿਵੇਂ ਆਪਣੇ ਆਂਗਣਵਾੜੀ ਹੁੰਦੀ ਹੈ, ਸੋ ਉਹਨਾਂ ਬੱਚਿਆਂ ਤੇ ਤਿੰਨ ਤੋਂ ਪੰਜ ਸਾਲ ਦੀ ਉਮਰ ਦੇ ਬੱਚਿਆਂ ਤੇ ਤਿੰਨ ਮਨੋਵਿਗਿਆਨੀਆਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਇੱਕ ਰਿਸਰਚ ਕੀਤੀ। ਉਹ ਕਿਸੇ ਕਿੰਡਰਗਾਰਟਨ ਦੇ ਵਿੱਚ ਬੱਚੇ ਡਰਾਇੰਗ ਕਰਦੇ ਸੀ, ਪੇਂਟਿੰਗ ਕਰਦੇ ਸੀ, ਬੱਚੇ ਕਰਦੇ ਹੀ ਹੁੰਦੇ ਆ, ਸ਼ਿੱਦਤ ਦੇ ਨਾਲ ਉਹ ਲੱਗੇ ਰਹਿੰਦੇ ਸੀ। ਫਿਰ ਇੱਕ ਦਿਨ ਉਹਨਾਂ ਨੇ ਕੀ ਕੀਤਾ, ਬੱਚਿਆਂ ਨੂੰ ਤਿੰਨ ਹਿੱਸਿਆਂ 'ਚ ਵੰਡ ਲਿਆ। ਇੱਕ ਗਰੁੱਪ ਤਾਂ ਉਹ ਬਣਾਤਾ ਜਿਨ੍ਹਾਂ ਨੂੰ ਕਿਹਾ ਕਿ ਤੁਸੀਂ ਡਰਾਇੰਗ ਕਰੋ ਤੇ ਬਦਲੇ 'ਚ ਤੁਹਾਨੂੰ ਇੱਕ ਸਰਟੀਫਿਕੇਟ ਮਿਲੂਗਾ। ਦੂਜਾ ਗਰੁੱਪ ਐਸਾ ਸੀ ਜਿਨ੍ਹਾਂ ਨੂੰ ਦੱਸਿਆ ਨਹੀਂ ਸੀ ਗਿਆ ਪਰ ਸਰਟੀਫਿਕੇਟ ਦਿੱਤਾ ਗਿਆ। ਤੇ ਤੀਸਰਾ ਗਰੁੱਪ ਐਸਾ ਸੀ ਜਿਨ੍ਹਾਂ ਨੂੰ ਨਾ ਹੀ ਤੇ ਦੱਸਿਆ ਗਿਆ, ਨਾ ਹੀ ਉਹਨਾਂ ਨੂੰ ਕੋਈ ਸਰਟੀਫਿਕੇਟ ਦਿੱਤਾ ਗਿਆ। ਕੀ ਪਾਇਆ ਉਹਨਾਂ ਨੇ ਵਿਗਿਆਨੀਆਂ ਨੇ ਕਿ ਜਿਹੜੇ ਬੱਚਿਆਂ ਨੂੰ ਇਹ ਕਿਹਾ ਸੀ ਕਿ ਡਰਾਇੰਗ ਦੇ ਬਦਲੇ ਤੁਹਾਨੂੰ ਸਰਟੀਫਿਕੇਟ ਮਿਲੂਗਾ, ਉਹਨਾਂ ਦੀ ਡਰਾਇੰਗ ਦੀ ਗੁਣਵੱਤਾ ਦੇ ਵਿੱਚ ਵੀ ਫਰਕ ਪਿਆ, ਉਹ ਘਟ ਗਈ। ਡਰਾਇੰਗ ਕਰਦੇ ਸਮੇਂ ਉਹਨਾਂ ਨੂੰ ਓਨਾ ਆਨੰਦ ਵੀ ਨਹੀਂ ਆਇਆ। ਡਰਾਇੰਗ ਕਰਨ ਦੇ ਕਾਰਜ ਦੇ ਵਿੱਚ ਉਹ ਬੱਚੇ ਓਨੇ ਖੁੱਭੇ ਹੋਏ ਨਹੀਂ ਪਾਏ ਗਏ, ਓਨੀ ਸ਼ਿੱਦਤ ਦੇ ਨਾਲ ਡਰਾਇੰਗ ਕਰਦੇ ਨਹੀਂ ਪਾਏ ਗਏ। ਰਿਵਾਰਡ ਦੀ ਜਿਹੜੀ ਐਕਸਪੈਕਟੇਸ਼ਨ ਸੀਗੀ ਕਿ ਕੁਛ ਮਿਲੂਗਾ ਬਦਲੇ 'ਚ, ਉਹਨੇ ਉਹਨਾਂ ਦੀ ਸ਼ਿੱਦਤ ਨੂੰ ਖੋਰਾ ਲਾਤਾ। ਬਾਕੀ ਦੇ ਜਿਹੜੇ ਦੋ ਗਰੁੱਪ ਸੀ ਉਹਨਾਂ 'ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਪਿਆ, ਉਹਨਾਂ ਨੇ ਉਨੀ ਹੀ ਸ਼ਿੱਦਤ ਦੇ ਨਾਲ ਆਪਦੀ ਡਰਾਇੰਗ ਕੀਤੀ। ਤੇ ਇਸੇ ਹੀ ਰਿਸਰਚ ਨੂੰ ਜਾਂ ਸਟੱਡੀ ਨੂੰ ਵੱਡਿਆਂ ਦੇ ਵਿੱਚ ਵੀ ਕੀਤਾ ਜਾ ਚੁੱਕਿਆ ਤੇ ਇਹੀ ਗੱਲ ਪਾਈ ਗਈ ਹੈ ਕਿ ਜਦੋਂ ਤੁਸੀਂ ਕਿਸੇ ਕੰਮ ਨੂੰ ਆਪਦੇ ਮਨ ਦੀ, ਆਪਦੇ ਦਿਲ ਦੀ ਇੱਛਾ ਦੇ ਨਾਲ ਕਰਦੇ ਹੋ ਤਾਂ ਤੁਸੀਂ ਉਹਨੂੰ ਇੰਜੋਏ ਵੀ ਵੱਧ ਕਰਦੇ ਹੋ, ਉਸ ਕੰਮ ਦੇ ਵਿੱਚੋਂ ਤੁਹਾਨੂੰ ਆਨੰਦ ਵੀ ਵੱਧ ਆਉਂਦਾ ਹੈ ਤੇ ਉਸ ਕੰਮ ਦੀ ਗੁਣਵੱਤਾ ਵੀ ਵਧੇਰੇ ਹੁੰਦੀ ਹੈ। ਪਰ ਉਹੀ ਕੰਮ ਦੇ ਜੇ ਤੁਹਾਨੂੰ ਪੈਸੇ ਦਿੱਤੇ ਜਾਵਣ ਤੇ ਉਹਦੀ ਗੁਣਵੱਤਾ ਦੇ ਵਿੱਚ ਵੀ ਗਿਰਾਵਟ ਆ ਜਾਂਦੀ ਹੈ ਤੇ ਤੁਹਾਨੂੰ ਓਨਾ ਆਨੰਦ ਵੀ ਨਹੀਂ ਆਉਂਦਾ। ਸੋ ਭਗਤ ਜੀ ਕਹਿੰਦੇ ਨੇ ਕਿ ਉਹਨਾਂ ਦੀ ਕੁੱਲੀ ਤਾਂ ਉਸ ਪਰਮਾਤਮਾ ਨੇ ਬਣਾਈ ਹੈ ਤੇ ਉਹਨੂੰ ਪੈਸਿਆਂ ਦੀ ਮਜ਼ਦੂਰੀ ਨਹੀਂ ਚਾਹੀਦੀ, ਪ੍ਰੀਤ ਦੀ ਮਜ਼ਦੂਰੀ ਚਾਹੀਦੀ ਹੈ। ਐਸੋ ਬੇਡੀ ਵਰਨ ਨਾ ਸਕੋ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਨ ਨਾ ਜਾਈ ਹੋ। ਜਿਵੇਂ ਜੇ ਕੋਈ ਗੂੰਗਾ ਸਵਾਦਲਾ ਪਦਾਰਥ ਖਾਏ ਤੇ ਉਹਦੇ ਤੋਂ ਕੋਈ ਪੁੱਛੇ ਕਿ ਸਵਾਦ ਕਿਹੋ ਜਿਹਾ ਸੀ ਤਾਂ ਉਹ ਦੱਸ ਨਹੀਂ ਸਕਦਾ, ਤਿਵੇਂ ਹੀ ਭਗਤ ਜੀ ਕਹਿੰਦੇ ਕਿ ਉਸ ਤਰਖਾਣ ਦਾ ਸਰੂਪ ਮੈਂ ਬਿਆਨ ਨਹੀਂ ਕਰ ਸਕਦਾ, ਬਸ ਇੰਨਾ ਸਮਝ ਲਓ ਕਿ ਉਹ ਸਭਨਾਂ ਦੇ ਵਿੱਚ ਹੈ ਤੇ ਸਭ ਥਾਈਂ ਹੈ। ਬੇਡੀ ਕੇ ਗੁਣ ਸੁਨ ਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਭਭੀਖਣ ਆਪਿਓ ਹੋ। ਕਿ ਹੇ ਭੈਣ, ਤੂੰ ਉਸ ਤਰਖਾਣ ਦੇ ਥੋੜ੍ਹੇ ਜਿਹੇ ਗੁਣ ਸੁਣ ਲੈ ਕਿ ਉਸਨੇ ਧਰੂ ਨੂੰ ਅਟਲ ਪਦਵੀ ਦਿੱਤੀ, ਉਹਨੇ ਸਮੁੰਦਰ ਤੇ ਪੁਲ ਬੱਧਾ। ਇੱਥੇ ਉਸ ਪੁਲ ਦਾ ਜ਼ਿਕਰ ਹੈ ਜੋ ਬਾਨਰ ਸੈਨਾ ਨੇ ਬਣਾਇਆ ਭਗਵਾਨ ਰਾਮ ਜੀ ਦੇ ਭਾਰਤ ਤੋਂ ਲੰਕਾ ਤੱਕ ਜਾਣ ਵਾਸਤੇ। ਕਹਿੰਦੇ ਨਾਮਦੇਵ ਦੇ ਉਸ ਤਰਖਾਣ ਨੇ ਲੰਕਾ ਤੋਂ ਸੀਤਾ ਮੋੜ ਕੇ ਲਿਆਂਦੀ ਤੇ ਭਭੀਕਣ ਨੂੰ ਲੰਕਾ ਦਾ ਮਾਲਕ ਬਣਾ ਦਿੱਤਾ। ਕਹਿਣ ਤੋਂ ਭਾਵ ਕਿ ਉਹ ਪ੍ਰਮਾਤਮਾ ਕਿਸ ਵੇਲੇ ਕਿਸੇ ਨੂੰ ਕੱਖ ਤੋਂ ਲੱਖ ਤੇ ਲੱਖ ਤੋਂ ਕੱਖ ਕਰ ਦੇਵੇ, ਕੁਝ ਪਤਾ ਨਹੀਂ ਲੱਗਦਾ, ਇੰਨਾ ਗੁਣ ਹੈ ਉਹਦਾ। ਸੋਰਠ ਘਰ ਤੀਜਾ ਅਨ ਮੜਿਆ ਮੰਦਲ ਬਾਜੈ, ਬਿਨ ਸਾਵਣ ਘਨ ਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਜਿਹੜਾ ਮਨੁੱਖ ਅਸਲੀਅਤ ਨੂੰ ਵਿਚਾਰਦਾ ਹੈ, ਜਿਸ ਦੇ ਵੀ ਅੰਦਰ ਮੇਲ ਅਵਸਥਾ ਵਾਪਰਦੀ ਹੈ ਕਿ ਪ੍ਰਭੂ ਦੇ ਨਾਲ ਜਿਹਦਾ ਮਿਲਾਪ ਹੋ ਜਾਂਦਾ ਹੈ, ਜਗਤ ਦੀ ਅਸਲੀਅਤ ਦਾ ਜਿਹਨੂੰ ਪਤਾ ਲੱਗ ਜਾਂਦਾ ਕਿ ਆਨੰਦ ਕਿਸ ਚੀਜ਼ ਦੇ ਵਿੱਚ ਹੈ, ਕਿਸ ਕੰਮ ਦੇ ਵਿੱਚ ਹੈ ਤੇ ਕਿਸ ਕੰਮ ਦੇ ਵਿੱਚ ਨਹੀਂ ਹੈ, ਉਹਦੇ ਅੰਦਰ ਮਾਨੋ ਢੋਲ ਵੱਜਣ ਲੱਗ ਪੈਂਦਾ ਤੇ ਉਹ ਢੋਲ ਖੱਲ ਦੇ ਨਾਲ ਮੜਿਆ ਹੋਇਆ ਨਹੀਂ ਹੁੰਦਾ, ਉਹ ਪਰਮਾਤਮਾ ਦੇ ਨਾਮ ਦਾ ਢੋਲ ਹੁੰਦਾ। ਉਹਦੇ ਅੰਦਰ ਬੱਦਲ ਗੱਜਣ ਲੱਗ ਪੈਂਦਾ। ਉਹ ਬੱਦਲ ਵੀ ਸਾਵਣ ਮਹੀਨੇ ਦੀ ਉਡੀਕ ਨਹੀਂ ਕਰਦਾ, ਹਰ ਵੇਲੇ ਗੱਜਦਾ ਹੈ।
ਬੱਦਲਾਂ ਤੋਂ ਬਿਨਾਂ ਵੀ ਉਹਦੇ ਅੰਦਰ ਮੀਂਹ ਪੈਣ ਲੱਗ ਜਾਂਦਾ। ਬੱਦਲ ਤਾਂ ਕਦੇ ਆਏ ਕਦੇ ਚਲੇ ਗਏ, ਪਰ ਪ੍ਰਮਾਤਮਾ ਨਾਲ ਜਿਹਦਾ ਮਿਲਾਪ ਹੋ ਜੇ ਉਹਦੇ ਅੰਦਰ ਨਾਮ ਦੀ ਵਰਖਾ ਸਦਾ ਹੀ ਹੁੰਦੀ ਰਹਿੰਦੀ ਹੈ। ਮੋ ਕੋ ਮਿਲਿਓ RAM Snehi, ਜਿਹ ਮਿਲਿਆ ਦੇਹ ਸੁਦੇਹੀ। ਰਹਾਉ। ਕਹਿੰਦੇ ਮੈਨੂੰ ਪਿਆਰਾ RAM ਮਿਲ ਪਿਆ ਹੈ, ਜਿਸ ਦੇ ਮਿਲਣ ਦੀ ਬਰਕਤ ਨਾਲ ਮੇਰਾ ਸਰੀਰ ਵੀ ਚਮਕ ਪਿਆ ਹੈ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਭ੍ਰਮ ਭਾਗਾ, ਗੁਰ ਪੁੱਛੇ ਮਨ ਪਤਿਆਗਾ। ਸਤਿਗੁਰੂ ਦੀ ਸਿੱਖਿਆ ਲੈ ਕੇ ਮੇਰਾ ਮਨ ਇਸ ਤਰ੍ਹਾਂ ਪਤੀਜ ਗਿਆ ਤੇ ਸਵੱਛ ਹੋ ਗਿਆ ਜਿਵੇਂ ਪਾਰਸ ਦੇ ਨਾਲ ਛੋਹ ਕੇ ਲੋਹਾ ਸੋਨਾ ਬਣ ਜਾਂਦਾ। ਹੁਣ ਮੇਰੇ ਬਚਨਾਂ ਵਿੱਚ ਤੇ ਖਿਆਲਾਂ ਵਿੱਚ ਨਾਮ ਰਤਨ ਹੀ ਪਰੋਤਾ ਗਿਆ ਹੈ। ਪ੍ਰਭੂ ਦੇ ਨਾਲ ਹੁਣ ਮੇਰਾ ਆਪਣਿਆਂ ਵਾਲਾ ਪਿਆਰ ਪੈ ਗਿਆ ਹੈ। ਇਹ ਭੁਲੇਖਾ ਹੀ ਨਹੀਂ ਰਹਿ ਗਿਆ ਕਿ ਕੋਈ ਓਪਰਾ ਹੈ। ਜ਼ਿਆਦਾਤਰ ਜਗਤ ਨੂੰ ਕੀ ਹੈ ਕਿ ਇਹ ਜਗਤ ਹੈ ਤੇ ਪ੍ਰਮਾਤਮਾ ਕਿਤੇ ਬਾਹਰ ਵਸਦਾ ਹੈ, ਪਰ ਜਦੋਂ ਮਨੁੱਖ ਅਸਲੀਅਤ ਨੂੰ ਵਿਚਾਰ ਲੈਂਦਾ, ਉਸ ਪ੍ਰਭੂ ਦੇ ਨਾਲ ਮਿਲਾਪ ਹਾਸਲ ਕਰ ਲੈਂਦਾ, ਤਾਂ ਉਹਨੂੰ ਗਿਆਨ ਹੋ ਜਾਂਦਾ ਹੈ ਕਿ ਇਹ ਜਗਤ ਪ੍ਰਮਾਤਮਾ ਨਾਲੋਂ ਕੁਝ ਵੱਖਰਾ ਨਹੀਂ, ਜਾਂ ਪ੍ਰਮਾਤਮਾ ਇਸ ਜਗਤ ਤੋਂ ਕੋਈ ਓਪਰੀ ਸ਼ੈ ਨਹੀਂ, ਉਹ ਤਾਂ ਇਸ ਜਗਤ ਦੇ ਕਣ ਕਣ ਦੇ ਵਿੱਚ ਵਸਦਾ ਹੈ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਜਿਵੇਂ ਸਮੁੰਦਰ ਦੇ ਵਿੱਚ ਪਾਣੀ ਦਾ ਘੜਾ ਮਿਲਾਤਾ ਜਾਵੇ ਤਾਂ ਉਸ ਘੜੇ ਦੇ ਪਾਣੀ ਦੀ ਜਿਹੜੀ ਵੱਖਰੀ ਹਸਤੀ ਸੀ ਉਹ ਮਿਟ ਜਾਂਦੀ ਹੈ, ਉਸ ਸਮੁੰਦਰ ਦੇ ਪਾਣੀ ਦੇ ਵਿੱਚ ਹੀ ਰਚ ਮਿਚ ਜਾਂਦਾ ਹੈ, ਉਹ ਉਹਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ। ਉਵੇਂ ਹੀ ਭਗਤ ਜੀ ਕਹਿੰਦੇ ਮੈਨੂੰ ਵੀ ਹੁਣ ਹਰ ਥਾਂ ਰਾਮ ਹੀ ਰਾਮ ਦਿਸਦਾ, ਮੈਨੂੰ ਆਪਣੀ ਕੋਈ ਹਸਤੀ ਨਹੀਂ ਦਿਸਦੀ, ਮੈਨੂੰ ਖੁਦ ਉਸ ਪਰਮਾਤਮਾ ਦਾ ਅੰਸ਼ ਹੀ ਜਾਪਦਾ ਹੈ। ਮੇਰੀ ਹਸਤੀ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਈ ਹੈ, ਸਤਿਗੁਰੂ ਦੇ ਨਾਲ ਮੇਰਾ ਮਨ ਇੱਕ ਮਿੱਕ ਹੋ ਗਿਆ ਹੈ ਤੇ ਮੈਂ ਦਾਸ ਨਾਮੇ ਨੇ ਜਗਤ ਦੇ ਅਸਲੇ ਪਰਮਾਤਮਾ ਦੇ ਨਾਲ ਪੱਕੀ ਸਾਂਝ ਪਾ ਲਈ ਹੈ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਓਨਾ ਚਿਰ ਹੇ ਪਰਮਾਤਮਾ ਤੂੰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ, ਪਰ ਜਦੋਂ ਤੂੰ ਪ੍ਰਤੱਖ ਹੁੰਦਾ ਹੈ ਤਦੋਂ ਸਾਡੀ ਮੈਂ ਦੂਰ ਹੋ ਜਾਂਦੀ ਹੈ। ਪ੍ਰਭੂ ਦੇ ਨਾਲ ਮਿਲਾਪ, ਇੱਕ ਮਨਮੁਖ ਦਾ ਪ੍ਰਭੂ ਦੇ ਨਾਲ ਮਿਲਾਪ ਤੱਕ ਦਾ ਜਿਹੜਾ ਸਫ਼ਰ ਹੈ ਨਾ, ਉਹ ਜਿਵੇਂ ਜ਼ਿਪ ਨਹੀਂ ਬੰਦ ਹੁੰਦੀ ਕਿ ਇੱਕ ਪਾਸਿਓਂ ਇੱਕ ਕੜੀ ਬੜੀ ਫਿਰ ਦੂਸਰੀ ਕੜੀ ਜੁੜ ਗਈ ਤੇ ਜ਼ਿਪ ਬੰਦ ਹੋ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਉਹ ਸਫ਼ਰ ਕਿ ਥੋੜ੍ਹਾ ਬਹੁਤਾ ਹਿੰਟ ਉਹਨੂੰ ਮਿਲਦਾ ਹੈ। ਇੱਕ ਮਨਮੁਖ ਮਨੁੱਖ ਜਿਹੜਾ ਦੁਨਿਆਵੀ ਮੋਹ ਦੇ ਵਿੱਚ, ਹੰਕਾਰ ਦੇ ਵਿੱਚ ਵਿਅਸਤ ਹੈ, ਉਹਨੂੰ ਕਦੇ ਨਾ ਕਦੇ ਕੋਈ ਹਿੰਟ ਮਿਲਦਾ, ਉਹ ਪ੍ਰਮਾਤਮਾ ਵੱਲ ਨੂੰ ਥੋੜ੍ਹਾ ਜਿਹਾ ਖਿੱਚਿਆ ਜਾਂਦਾ, ਫਿਰ ਉਹਨੂੰ ਉਸ ਖਿੱਚੇ ਜਾਣ ਦਾ ਥੋੜ੍ਹਾ ਜਿਹਾ ਆਨੰਦ ਮਹਿਸੂਸ ਹੁੰਦਾ ਤੇ ਉਹ ਇਸੇ ਤਰ੍ਹਾਂ ਹੀ ਹੌਲੀ ਹੌਲੀ ਦੁਨਿਆਵੀ ਮੋਹ ਤੋਂ ਦੂਰ ਹੁੰਦਾ ਜਾਂਦਾ, ਪ੍ਰਮਾਤਮਾ ਦੇ ਨੇੜੇ ਹੁੰਦਾ ਜਾਂਦਾ, ਉਹਦੀ ਉਹ ਜਿਹੜਾ ਸਫ਼ਰ ਹੈ ਉਹ ਮੁਕੰਮਲ ਹੁੰਦਾ ਜਾਂਦਾ। ਸੋ ਜਿੰਨਾ ਚਿਰ ਸਾਡੇ ਅੰਦਰ ਹਉਮੈ ਹੈ, ਪਰਮਾਤਮਾ ਦਾ ਵਾਸ ਨਹੀਂ, ਪਰ ਜਦੋਂ ਪਰਮਾਤਮਾ ਦਾ ਵਾਸ ਹੋ ਗਿਆ ਤਾਂ ਸਾਡੇ ਅੰਦਰ ਹਉਮੈ ਨਹੀਂ ਰਹਿੰਦੀ। ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਦੋਹਾਂ ਚੋਂ ਇੱਕ ਹੀ ਚੀਜ਼ ਸਾਡੇ ਹਿਰਦੇ 'ਚ ਰਹਿ ਸਕਦੀ ਹੈ, ਇੱਕ ਹੀ ਚੀਜ਼ ਦਾ ਸਾਡੀ ਸੋਚ ਤੇ ਸਾਡੀ ਅਕਲ ਤੇ ਅਸਰ ਹੋ ਸਕਦਾ ਹੈ, ਭਾਵੇਂ ਉਹ ਪਰਮਾਤਮਾ ਦਾ ਹੋ ਜਾਵੇ ਤੇ ਭਾਵੇਂ ਹਉਮੈ ਦਾ, ਦੋਵੇਂ ਇਕੱਠੀਆਂ ਨਹੀਂ ਰਹਿ ਸਕਦੀਆਂ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ ਰਹਾਉ। ਹੇ ਮਾਧੋ, ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਹੈ ਕਿ ਇਹ ਬਿਆਨ ਨਹੀਂ ਕਰ ਸਕਦੇ ਅਸੀਂ। ਜੋ ਅਸੀਂ ਮੰਨੀ ਬੈਠੇ ਹਾਂ ਕਿ ਜਗਤ ਤੇਰੇ ਨਾਲ ਕੋਈ ਵੱਖਰੀ ਹਸਤੀ ਹੈ, ਉਹ ਠੀਕ ਨਹੀਂ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛੁਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਜਿਵੇਂ ਕੋਈ ਰਾਜਾ ਆਪਣੇ ਤਖਤ ਦੇ ਉੱਤੇ ਸੌਂ ਜਾਏ, ਉਹਨੂੰ ਸੁਪਨਾ ਆਵੇ ਤੇ ਸੁਪਨੇ 'ਚ ਉਹ ਮੰਗਤਾ ਬਣ ਜੇ, ਤਾਂ ਉਸ ਸੁਪਨ ਅਵਸਥਾ ਦੇ ਵਿੱਚ ਮੰਗਤਾ ਹੋਣ ਦਾ ਦੁੱਖ ਉਹ ਮਹਿਸੂਸ ਕਰਦਾ ਹੈ। ਰਾਜ ਉਹਦਾ ਉਹਦੇ ਕੋਲ ਹੀ ਹੈ, ਕਿਧਰੇ ਗਿਆ ਨਹੀਂ, ਪਰ ਦੁੱਖ ਨੂੰ ਉਹ ਫੇਰ ਵੀ ਮਹਿਸੂਸ ਕਰ ਲੈਂਦਾ। ਤਿਵੇਂ ਹੀ ਉਸ ਪਰਮਾਤਮਾ ਨਾਲੋਂ ਵਿਛੜ ਕੇ ਸਾਡਾ ਜੀਵਾਂ ਦਾ ਹਾਲ ਹੋ ਰਿਹਾ ਹੈਗਾ। ਉਹ ਪਰਮਾਤਮਾ ਸਾਡੇ ਕੋਲ ਹੀ ਹੈ, ਪਰ ਅਸੀਂ ਕਿਸੇ ਸੁਪਨੇ 'ਚ ਜਿਉਂ ਰਹੇ ਹਾਂ, ਉਹਦੀ ਮੌਜੂਦਗੀ ਨੂੰ ਅਸੀਂ ਭੁੱਲੀ ਬੈਠੇ ਹਾਂ ਤੇ ਇਸੇ ਕਰਕੇ ਉਹਦੇ ਮਿਲਾਪ ਨਾਲ ਜਿਹੜਾ ਆਨੰਦ ਸਾਨੂੰ ਮਿਲਣਾ ਉਹਦੇ ਤੋਂ ਵਾਂਝੇ ਰਹਿ ਰਹੇ ਹਾਂ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਜਿਵੇਂ ਰੱਸੀ ਤੇ ਸੱਪ ਦਾ ਦ੍ਰਿਸ਼ਟਾਂਤ ਹੈ, ਜਿਵੇਂ ਸੋਨੇ ਤੋਂ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਭੁਲੇਖਾ ਪੈ ਜੇ ਕਿ ਸੋਨਾ ਕਈ ਕਿਸਮ ਦਾ ਹੁੰਦਾ ਹੈ, ਤਿਵੇਂ ਹੀ ਸਾਨੂੰ ਭੁਲੇਖਾ ਬਣਿਆ ਹੋਇਆ ਕਿ ਜਗਤ ਤੈਥੋਂ ਵੱਖਰਾ ਹੈ, ਪਰ ਤੂੰ ਮੈਨੂੰ ਹੁਣ ਕੁਝ ਕੁਝ ਭੇਤ ਜਣਾ ਦਿੱਤਾ ਹੈ। ਹੁਣ ਉਹ ਪੁਰਾਣੀ ਵਿਤਕਰੇ ਵਾਲੀ ਗੱਲ ਮੈਥੋਂ ਆਖੀ ਨਹੀਂ ਜਾਂਦੀ। ਭਗਤ ਜੀ ਕਹਿੰਦੇ ਕਿ ਮੈਂ ਹੁਣ ਇਹ ਨਹੀਂ ਕਹਿ ਸਕਦਾ ਕਿ ਜਗਤ ਤੇਰੇ ਨਾਲੋਂ ਕੋਈ ਵੱਖਰੀ ਸ਼ੈ ਹੈ, ਤੂੰ ਜਗਤ ਹੈ ਤੇ ਜਗਤ ਤੇਰਾ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਹੁਣ ਤਾਂ ਰਵਿਦਾਸ ਆਖਦਾ ਹੈ ਕਿ ਉਹ ਪ੍ਰਭੂ ਖਸਮ ਅਨੇਕਾਂ ਰੂਪ ਬਣਾ ਕੇ ਸਾਰਿਆਂ ਦੇ ਵਿੱਚ ਇੱਕ ਆਪ ਹੀ ਹੈ, ਸਭ ਘਟਾਂ ਦੇ ਵਿੱਚ ਆਪ ਹੀ ਬੈਠਾ ਜਗਤ ਦੇ ਰੰਗ ਮਾਣ ਰਿਹਾ ਹੈ, ਉਹ ਕੋਈ ਦੂਰ ਨਹੀਂ ਹੈ। ਪ੍ਰਮਾਤਮਾ ਮੇਰੇ ਹੱਥ ਤੋਂ ਵੀ ਨੇੜੇ ਹੈ। ਜੋ ਕੁਝ ਵੀ ਇਸ ਜਗਤ ਦੇ ਵਿੱਚ ਵਰਤ ਰਿਹਾ ਹੈ ਉਸੇ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਵੰਜਾਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇਹ ਸਿੱਖਿਆ ਕਿ ਸ਼ਿੱਦਤ ਦੇ ਨਾਲ, ਦਿਲੀ ਇੱਛਾ ਦੇ ਨਾਲ ਜਿਹੜਾ ਕੰਮ ਅਸੀਂ ਕਰਦੇ ਹਾਂ ਉਹਦੇ ਚੋਂ ਆਨੰਦ ਵੀ ਵਧੇਰੇ ਆਉਂਦਾ ਤੇ ਉਸ ਕੰਮ ਦੀ ਗੁਣਵੱਤਾ ਵੀ ਵਧੇਰੇ ਹੁੰਦੀ ਹੈ। ਉਸੇ ਕੰਮ ਦਾ ਜਦੋਂ ਸਾਨੂੰ ਰਿਵਾਰਡ ਮਿਲਣ ਲੱਗ ਜਾਵੇ ਤੇ ਉਹਦੇ ਚੋਂ ਆਨੰਦ ਖਤਮ ਹੋ ਜਾਂਦਾ ਹੈ। ਇੱਥੋਂ ਇੱਕ ਗੱਲ ਅਸੀਂ ਪੱਲੇ ਬੰਨ੍ਹ ਲਈਏ ਕਿ ਸਾਡੇ ਬੱਚਿਆਂ ਨੂੰ ਐਸੀ ਆਦਤ ਨਾ ਪਾਈਏ, ਜੇਕਰ ਉਹ ਕੁਝ ਕਰਦੇ ਪਏ ਨੇ ਤਾਂ ਉਹਦੇ ਬਦਲੇ 'ਚ ਉਹਨਾਂ ਨੂੰ ਕੋਈ ਰਿਵਾਰਡ ਐਵੇਂ ਨਾ ਦੇ ਦਿਆ ਕਰੋ। ਆਮ ਜਿਹਾ ਵਰਤਾਰਾ ਹੋ ਚੁੱਕਿਆ ਹੈ ਕਿ ਬੱਚਾ ਕੁਝ ਕਰਦਾ ਤਾਂ ਅਸੀਂ ਉਹਨੂੰ ਟਰੀਟ ਦੇਣ ਲੱਗ ਜਾਂਦੇ ਹਾਂ। ਇਹ ਗੱਲ ਯਾਦ ਰੱਖੀਏ ਕਿ ਅਜਿਹਾ ਕਰਕੇ ਜਿਹੜੀ ਚੀਜ਼ ਉਹਨੇ ਸ਼ਿੱਦਤ ਨਾਲ, ਦਿਲੀ ਇੱਛਾ ਦੇ ਨਾਲ ਕੀਤੀ, ਉਹਨੂੰ ਅਸੀਂ ਰਿਵਾਰਡ 'ਤੇ ਲਾ ਰਹੇ ਹਾਂ। ਅਗਲੀ ਵਾਰੀ ਜਦੋਂ ਉਸ ਕੰਮ ਨੂੰ ਉਹ ਕਰ ਰਿਹਾ ਹੋਊਗਾ, ਉਹਦੇ ਮਨ 'ਚ ਇਹੀ ਵਸਿਆ ਰਹਿਣਾ ਕਿ ਜਦੋਂ ਮੈਂ ਇਹ ਕੰਮ ਪੂਰਾ ਕਰ ਲਿਆ ਤਾਂ ਮੈਨੂੰ ਟਰੀਟ ਮਿਲੂਗੀ। ਤੇ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਜੀਵਨ ਭਰ ਉਹਦੇ ਨਾਲ ਜਾਂਦੀ ਹੈ। ਫਿਰ ਉਹ ਹਰ ਕੰਮ ਨੂੰ ਕਰਨ ਵੇਲੇ ਉਹਦੇ 'ਚੋਂ ਰਿਵਾਰਡ ਲੱਗਣ ਲੱਭਣ ਲੱਗ ਜਾਂਦਾ। ਕੋਸ਼ਿਸ਼ ਕਰੀਏ ਕਿ ਬੱਚਿਆਂ ਨੂੰ ਹਰ ਕੰਮ ਉਹਨਾਂ ਦੀ ਦਿਲੀ ਇੱਛਾ ਦੇ ਨਾਲ ਕਰਨ ਦੇਈਏ, ਉਹਨਾਂ ਦੇ ਅੰਦਰ ਇਹ ਭਾਵ ਵਸਾਈਏ ਕਿ ਕਿਸੇ ਵੀ ਕੰਮ ਨੂੰ ਕਰਨਾ ਤਾਂ ਦਿਲੀ ਇੱਛਾ ਦੇ ਨਾਲ ਕਰਨਾ, ਪ੍ਰੇਮ ਦੇ ਨਾਲ ਕਰਨਾ।
ਦੂਸਰਾ, ਪ੍ਰਮਾਤਮਾ ਦੀ ਹਸਤੀ ਨੂੰ ਇਸ ਜਗਤ ਦੇ ਨਾਲੋਂ ਵੱਖਰਾ ਕਰਕੇ ਨਾ ਵੇਖੀਏ। ਉਹ ਘਟ ਘਟ ਦੇ ਵਿੱਚ ਮੌਜੂਦ ਹੈ, ਹਰ ਹਿਰਦੇ ਦੇ ਵਿੱਚ ਮੌਜੂਦ ਹੈ, ਸਾਡੇ ਤੋਂ ਕੋਈ ਦੂਰ ਨਹੀਂ ਹੈ। ਜਿਹੜਾ ਸਾਡੇ ਹਿਰਦਿਆਂ ਦੇ ਅੰਦਰ ਹਨੇਰਾ ਹੈ, ਗੁਰਬਾਣੀ ਦੇ ਚਾਨਣ ਦੇ ਨਾਲ ਹੌਲੀ ਹੌਲੀ ਉਸ ਹਨੇਰੇ ਨੂੰ ਦੂਰ ਕਰਕੇ ਉਸ ਪ੍ਰਮਾਤਮਾ ਨੂੰ ਅੰਦਰੋਂ ਪਛਾਣੀਏ, ਉਹਦੇ ਨਾਲ ਸਾਂਝ ਪਾਈਏ ਤੇ ਆਨੰਦਿਤ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।